ਪੰਜਾਬ ਸਰਕਾਰ ਵੱਲੋਂ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਮਨਾਉਣ ਦੌਰਾਨ ਕੀਤੀ ਗਈ ਧਾਰਮਿਕ ਮਰਿਆਦਾ ਦੀ ਉਲੰਘਣਾ ਤੇ ਅਕਾਲ ਤਖਤ ਸਾਹਿਬ ਨੇ ਸਖਤ ਨੋਟਿਸ ਲਿਆ ਹੈ। ਉਹਨਾਂ ਨੇ ਮੀਡੀਆ ਨਾਲ ਗੱਲ ਕਰਦਿਆਂ ਕਿਹਾ ਕਿ ਜੇਕਰ ਗੁਰੂ ਸਾਹਿਬ ਦੀ ਸ਼ਹੀਦੀ ਵਰਗਾ ਅਦੁੱਤੀ ਸਮਾਗਮ ਇਸ ਤਰੀਕੇ ਨਾਲ ਮਨਾਇਆ ਜਾਂਦਾ ਹੈ ਤਾਂ ਇਹ ਸਿੱਖਾਂ ਲਈ ਵਲੂੰਧਰਨ ਵਾਲੀ ਗੱਲ ਹੈ। ਇਸ ਦੌਰਾਨ ਗਾਇਕ Bir Singh ਸ਼੍ਰੀਨਗਰ ਸਮਾਗਮ ਵਿੱਚ ਭਾਗ ਲੈਣ ਤੋਂ ਬਾਅਦ ਅਣਜਾਣੇ ਤੌਰ ਤੇ ਮਰਿਆਦਾ ਉਲੰਘੀ ਹੋਣ ਕਾਰਨ ਅਕਾਲ ਤਖਤ ਸਾਹਿਬ ਅੱਗੇ ਮਾਫ਼ੀਨਾਮਾ ਲੈ ਕੇ ਪੇਸ਼ ਹੋਏ। ਉਹਨਾਂ ਨੇ ਕਿਹਾ ਕਿ ਸੱਚਾ ਗੁਰੂ ਦਾ ਸਿੱਖ ਉਹੀ ਹੁੰਦਾ ਹੈ ਜੋ ਗੁਰੂ ਦੇ ਹੁਕਮ ਨੂੰ ਸਤਿਕਾਰ ਸਹਿਤ ਮੰਨਦਾ ਹੈ ਤੇ ਪੰਥ ਦੀ ਮਰਿਆਦਾ ਅਨੁਸਾਰ ਚੱਲਦਾ ਹੈ।
ਸੋ ਮੈਂ ਆਪਣਾ Mafinama ਜਿਹੜਾ ਸਿੰਘ ਸਾਹਿਬ ਨੂੰ ਦਿੱਤਾ ਹੈ ਜੀ। ਜਿਹੜੀ ਅਣਗਹਿਲੀ ਦੇ ਵਿੱਚ ਸਾਡੇ ਕੋਲੋਂ ਗਲਤੀ ਹੋਈ ਹੈ, ਮੈਂ ਉਹਦੇ ਬਾਰੇ ਸਿੰਘ ਸਾਹਿਬ ਨਾਲ ਗੱਲ ਕੀਤੀ ਹੈ ਔਰ ਅਗਲੀ ਜਾਣਕਾਰੀ ਜਿਹੜੀ ਹੈ ਉਹ ਸਿੰਘ ਸਾਹਿਬ ਸਲਾਹ ਕਰਕੇ ਦੇਣਗੇ। ਫਿਲਹਾਲ ਮੈਨੂੰ ਹਦਾਇਤ ਹੈ ਕਿ ਮੈਂ ਗੁਰੂ ਘਰ ਨਤਮਸਤਕ ਹੋਵਾਂ, ਮੈਂ ਉਸ ਕੰਮ ਲਈ ਚੱਲਿਆ ਜੀ। ਔਰ ਸਿੱਖ ਸੰਗਤ ਦੇ ਪੈਰਾਂ 'ਚ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਚਲੋ ਜਿਹੜੀ ਗਲਤੀ ਸਾਡੇ ਕੋਲ ਅਣਗਹਿਲੀ ਦੇ ਵਿੱਚ ਹੋਈ ਹੈ, ਮੈਨੇਜਮੈਂਟ ਦੇ ਫਲਾਜ਼ ਕਹਿ ਲਓ ਜਾਂ ਜੋ ਵੀ ਕਹਿ ਲਓ, ਜਿਹੜੀ ਗਲਤੀ ਹੋਈ ਹੈ ਮੈਂ ਉਹਦੇ ਲਈ ਖਿਮਾ ਦਾ ਜਾਚਕ ਹਾਂ ਜੀ। ਮੈਂ ਤੁਹਾਡਾ ਹੀ ਸਿੱਖ ਬੱਚਾ ਹਾਂ ਔਰ ਹਮੇਸ਼ਾ ਕੋਸ਼ਿਸ਼ ਇਹੀ ਕੀਤੀ ਹੈ ਕਿ ਮੈਂ ਚੰਗਾ ਗਾਵਾਂ, ਚੰਗਾ ਸੁਣਾਵਾਂ ਤੁਹਾਨੂੰ, ਔਰ ਅੱਗੇ ਵੀ ਮੇਰੀ ਕੋਸ਼ਿਸ਼ ਇਹੀ ਰਹੂਗੀ।
ਸਾਨੂੰ ਸਾਰਿਆਂ ਨੂੰ ਗੁਰੂ ਦੇ ਹੁਕਮ, ਗੁਰੂ ਦੀ ਰਜ਼ਾ, ਗੁਰੂ ਦਾ ਜਿਹੜਾ ਵੀ ਸਾਨੂੰ ਉਪਦੇਸ਼ ਆ ਉਹ ਮੰਨਣਾ, ਨਾਲ ਦੀ ਨਾਲ ਪੰਥ ਦੀ ਮਰਿਆਦਾ, ਪੰਥ ਦੀਆਂ ਰਵਾਇਤਾਂ, ਪੰਥ ਦੀਆਂ ਪਰੰਪਰਾਵਾਂ, ਇਹਦੇ 'ਤੇ ਪਹਿਰਾ ਦੇਣਾ ਹਰ ਸਿੱਖ ਦਾ ਫਰਜ਼ ਆ। ਅੱਜ ਮੇਰੇ ਕੋਲ ਹੁਣੇ ਹੀ ਸ਼ਾਇਦ ਗਾਇਕ ਆ ਮੁੰਡਾ ਉਹ, ਹਾਂਜੀ, Bir Singh, ਉਹ ਆਏ ਇੱਥੇ। ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਕਿ ਉਹ ਜਿਹੜਾ ਪ੍ਰੋਗਰਾਮ ਉੱਥੇ ਹੋਇਆ, ਉਸ ਪ੍ਰੋਗਰਾਮ ਦੇ ਬਾਰੇ ਮੈਨੂੰ ਪਤਾ ਹੀ ਨਹੀਂ ਕਾਹਦਾ, ਤੇ ਮੈਨੂੰ ਬਾਅਦ 'ਚ ਪਤਾ ਲੱਗਾ ਤੇ ਉਹ ਇੱਥੇ ਆਪਣਾ Mafinama ਦੇ ਕੇ ਗਏ।